ਅੱਜ ਅਸੀਂ ਜਿਹੜੀਆਂ ਥਾਲੀਆਂ ਖੜਕਾਈਆਂ ਨੇ, ਇਹ ਜਿਉਂ ਆਪਣੀ ਗੱਦੀ ਤੇ ਬੈਠਾ ਵਾ ਛੜਾ, ਇਸ ਛੜੇ ਨੇ ਮਨ ਕੀ ਬਾਤ ਕੀਤੀ ਆ। इसकी मन की बात ਨਾ ਸੁਣਨੇ ਕੇ लिए ਮੈਂ ਇਹ ਗੱਲ ਹੀ ਕਹਿੰਦੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੰਜਾਬ ਦੇਸ਼ ਦਾ ਪ੍ਰਧਾਨ ਮੰਤਰੀ ਹੋਣਾ ਚਾਹੀਦਾ ਜਿਹਦਾ ਘਰ ਦੇ ਵਿੱਚ ਪਰਿਵਾਰ ਹੋਵੇ। ਜਿਹੜੀ ਅੱਜ ਮਨ ਕੀ ਬਾਤ ਅੱਜ ਲੋਕਾਂ ਨੂੰ ਸੁਣਾ ਰਿਹਾ, ਆਪਣੀ ਘਰ ਵਾਲੀ ਨੂੰ ਸੁਣਾਵੇ ਔਰ ਆਪਣੇ ਪਰਿਵਾਰ ਨੂੰ ਸੁਣਾਵੇ। ਲੋਕਾਂ ਦੀ ਗੱਲ ਜਿਹੜੀ ਆ, ਲੋਕਾਂ ਦੇ ਵਿੱਚ ਲੋਕਾਂ ਦੇ ਭਲੇ ਦੀ, ਲੁਕਾਈ ਦੇ ਭਲੇ ਦੀ ਗੱਲ ਕਰੇ। ਇਸ ਮੋਦੀ ਨੇ ਆਣ ਕੇ ਪਹਿਲੋਂ ਮੁਲਾਜ਼ਮਾਂ ਨਾਲ ਵੀ ਵਧੀਕੀਆਂ ਕੀਤੀਆਂ, ਇਹ ਮਿਲੀ ਭੁਗਤ ਆ ਇਹਨਾਂ ਦੀ। ਮੈਂ ਕਹਿਣਾ ਚਾਹੁੰਦੀ ਮੋਦੀ ਨੂੰ, ਮੋਦੀ, ਤੈਨੂੰ ਪੰਜਾਬ ਦੇ ਵਿੱਚ ਮੁੜ ਕੇ ਨਹੀਂ ਵੜਨ ਦਿਆਂਗੇ, ਤੈਨੂੰ ਦੇਸ਼ ਦੇ ਵਿੱਚ ਰਾਜ ਨਹੀਂ ਕਰਨ ਦਿਆਂਗੇ। ਇੱਕ ਅੰਨਦਾਤਾ ਜੋ ਕਿ ਸਾਰੇ ਲੋਕਾਂ ਦਾ ਪੇਟ ਪਾਲਦਾ, ਜਿਹਦੀ ਦੁਕਾਨ ਹੈ, ਦੁਕਾਨ ਤੇ ਜੇ ਪੈਸਾ ਨਹੀਂ ਤੇ ਦੁਕਾਨ ਤੇ ਕਿੱਥੇ ਜਾਵਾਂਗੇ? ਜੇ ਕਿਸਾਨ ਅੰਨ ਪੈਦਾ ਨਹੀਂ ਕਰਦਾ ਤੇ ਅੰਨ ਕਿੱਥੋਂ ਪੈਦਾ ਹੋਏਗਾ? ਆਪਾਂ ਰੋਟੀ ਕਿੱਥੋਂ ਖਾਵਾਂਗੇ? ਭਾਵੇਂ ਕੋਈ ਗਜ਼ਟਿਡ ਅਫਸਰ ਆ, ਭਾਵੇਂ ਕੋਈ ਮਜ਼ਦੂਰ ਆ, ਭਾਵੇਂ ਕਰਿਆਨੇ ਵਾਲਾ ਵਾ, ਕੱਪੜੇ ਵਾਲਾ ਵਾ, ਉਹ ਸਾਰੇ ਦਾ ਜੋ ਵੀ ਗੁਜ਼ਾਰਾ ਵਾ, ਇੱਕ ਉਸ ਅੰਨਦਾਤੇ ਦੇ ਸਿਰ ਤੇ ਆ। ਇਹ ਅੰਨਦਾਤੇ ਨੂੰ ਸੜਕਾਂ ਤੇ ਰੋਲ ਲਿਆ। ਅਸੀਂ ਮਾਈ ਭਾਗੋ, ਅਸੀਂ ਰਾਣੀ ਝਾਂਸੀ ਦੀਆਂ ਜਾਈਆਂ ਨੇ, ਜਿਨ੍ਹਾਂ ਅੱਗੇ ਵੀ ਇਹਨਾਂ ਯੁੱਧਾਂ ਦੇ ਵਿੱਚ ਲਾ ਕੇ ਇਸ ਯੁੱਧਾਂ ਨੂੰ ਸਿਰੇ ਚੜ੍ਹਾਇਆ ਸੀ। ਅਸੀਂ ਹੁਣ ਵੀ ਇਹ ਜਿਹੜੀ ਤਿੱਖੀ ਲੜਾਈ ਹੋ ਰਹੀ ਆ, ਇਸ ਲੜਾਈ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ। ਜਿੰਨਾ ਚਿਰ ਮੋਦੀ ਇਸ ਅੰਨਦਾਤਾ ਨੂੰ ਇਨਸਾਫ ਨਹੀਂ ਦਿੰਦਾ, ਇੰਨਾ ਚਿਰ ਲੋਕੀ ਇਹ ਮੋਦੀ ਲੁਕਾਈ ਨੂੰ ਇਨਸਾਫ ਨਹੀਂ ਦਿੰਦਾ, ਓਨਾ ਚਿਰ ਆਪਣਾ ਯੁੱਧ ਜਾਰੀ ਰੱਖਾਂਗੇ ਔਰ ਸਿਰੇ ਤੱਕ ਲੈ ਕੇ ਜਾਵਾਂਗੇ। ਲੋੜ ਪੈਣ ਤੇ ਇਹ ਨਾ ਸੋਚੇ ਡਰ ਕੇ ਘਰ ਬਹਿ ਜਾਵਾਂਗੇ। ਇਹ ਡਰਨ ਵਾਲੇ ਲੋਕ ਨਹੀਂ। ਆ ਜੋ ਸ਼ਹਾਦਤ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੀ ਆ, ਉਹ ਮਾਤਾ ਦੀ ਆ, ਅਸੀਂ ਵੀ ਉਹਦੀ ਅੰਸ਼ ਬੰਸ ਆਂ। ਉਸ ਅੰਸ਼ ਬੰਸ ਨੂੰ ਇਹਨੇ ਬੜੇ ਵੇਲੇ ਯੁੱਧ ਛੇੜਿਆ। ਇਹਨੇ ਪੁਰਾਣਾ ਸਾਨੂੰ ਮੁਗਲਾਂ ਦਾ ਰਾਜ, ਅੰਗਰੇਜ਼ਾਂ ਦਾ, ਪਹਾੜੀ ਰਾਜਿਆਂ ਦਾ, ਜਿਨ੍ਹਾਂ ਇੰਨਾ ਜ਼ੁਲਮ ਕੀਤਾ ਸੀ ਉਹਨਾਂ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਤੇ, ਜਿਹਨੇ ਸਰਬੰਸ ਵਾਰਿਆ, ਉਸ ਬੰਸ ਦੇ ਅਸੀਂ ਵਾਰਸ ਆ। ਅਸੀਂ ਤੇਰੇ ਕੋਲੋਂ ਆਪਣਾ ਹੱਕ ਲੈ ਕੇ ਰਵਾਂਗੇ। ਬੋਦੀ ਤੇਰੀ ਬੋਦੀ ਪੁੱਟ ਕੇ ਛੱਡਾਂਗੇ, ਤੂੰ ਫਿਕਰ ਨਾ ਕਰ। ਇਹ ਕੋਈ ਵੀ ਸਮਾਂ ਨਹੀਂ, ਜਦੋਂ ਇਹ ਔਰਤਾਂ ਤੁਰ ਪੈਂਦੀਆਂ, ਮੁਰਦਾ ਮਰ ਜਾਂਦਾ ਤੇ ਉਹਨੂੰ ਸਵਾਰਦੀਆਂ ਕੌਣ ਨੇ? ਅਸੀਂ ਇਸ ਮੋਦੀ ਨੂੰ ਦੱਸ ਦਈਏ, ਅਸੀਂ ਤੈਨੂੰ ਸਵਾਰਾਂਗੇ, ਐਸਾ ਸਵਾਰਾਂਗੇ, ਐਸਾ ਸਵਾਰਾਂਗੇ ਕਿ ਅਗਲੇ ਜਹਾਨ ਤੱਕ ਜਾ ਕੇ ਵੀ ਤੂੰ ਮੁੜ ਕੇ ਪਰਾਂ ਨੂੰ ਮੁੜੇਂਗਾ। ਕਹਿੰਦੇ ਨੇ ਰੱਬ ਬਹੁਤ ਬੇਅੰਤ ਆ, ਰੱਬ ਬਹੁਤ ਬੇਅੰਤ ਆ। ਉਹ ਜੋ ਰੱਬ ਕਰਦਾ ਠੀਕ ਕਰਦਾ। ਮੈਂ ਨਹੀਂ ਆ, ਚੰਗਾ ਹੋਇਆ ਜੋਗੀ ਦੀ ਔਲਾਦ ਨਹੀਂ ਗੀ, ਚੰਗਾ ਹੋਇਆ ਰਾਮਦੇਵ ਦੀ ਔਲਾਦ ਨਹੀਂ, ਚੰਗਾ ਹੋਇਆ ਇਹਦੀ ਔਲਾਦ ਨਹੀਂ। ਅੱਗੇ ਤਾਂ ਨਾ ਗੰਦ ਬੀਜ ਕੇ ਜਾਊ, ਆਉਣ ਵਾਲੀ ਨਸਲ ਤਾਂ ਨਾ ਕੋਈ ਹੋਊ। ਇਹ ਬਹੁਤ ਵਧੀਆ ਹੋਇਆ।
ਇਹਦੀ ਨਸਲ ਦਾ ਤਹਿਸ ਨਹਿਸ ਹੋ ਗਿਆ। ਇਹਨੇ ਲੋਕਾਂ ਨੂੰ ਸੁਕਾਇਆ, ਲੋਕਾਂ ਦੇ ਵਿੱਚ, ਜਥੇਬੰਦੀਆਂ ਦੇ ਵਿੱਚ ਜਿਹੜਾ ਅੰਨਦਾਤਾ ਸੜਕਾਂ ਤੇ 80 ਸਾਲ ਦਾ, 90 ਸਾਲ ਦਾ ਤੇ ਮੈਂ ਵੀ 75 ਸਾਲ ਦੀ ਆ। ਮੈਂ ਮਰਦੇ ਦਮ ਤੱਕ ਇਹ ਵਾਅਦਾ ਕਰਦੀ ਆ ਕਿ ਮੋਦੀ, ਤੇਰਾ ਨਾਂ ਨਿਸ਼ਾਨ ਮਿਟਾ ਕੇ ਛੱਡਾਂਗੇ, ਭਾਵੇਂ ਦੁਨੀਆ ਬਦਲ ਜਾਵੇ।